ਕਹਿੰਦਾ ਵੀ ਅਸੀਂ ਮੰਜੀ ਤਾਂ ਇਕੱਠਿਆਂ ਸੀ ਸਵੇਰਾਂ ਚ ਡੋਗੂ ਤੇ ਜਦੋਂ ਸਸਕਾਰ ਕੀਤਾ ਲੋਕਾਂ ਨੇ ਡਰਾਈਵਰਾਂ ਨੇ ਬੋਤਲਾਂ ਪੂਏ ਇਹਦੀ ਇਹ ਵਿੱਚ ਲਾਤੇ ਜੀ ਚਿਤਾ 'ਚ ਤੇ ਉਹ ਕਹਿੰਦਾ ਵੀ ਅਸੀਂ दारू ਤਾਂ ਨਾਲ ਚੱਟਦੇ ਕਬਰਾਂ ਤੱਕ ਜਾਵਾਂ ਉਹਦੇ ਬੋਲ ਜੋ ਲਿਖੇ ਸੀ ਉਹ ਹੋ ਗਏ ਤੇ ਉਸ ਤੋਂ ਬਾਅਦ ਜੀ ਅਸੀਂ ਇੱਥੇ ਫੇਰ ਚੁਗਣ ਆਏ ਤਿੰਨ ਚਾਰ ਜਣੇ ਮੇਰਾ ਭਰਾ ਸੀ ਇੱਕ ਮਿਸਤਰੀ ਸੀ ਇੱਥੇ ਸਾਡੇ ਪਿੰਡ ਦਾ ਜੀ ਉਹ ਇੱਥੇ ਅਸੀਂ ਜਦੋਂ ਆਏ ਉਹ ਕੋਈ ਬੰਦਾ ਰਾਖ ਕੋਲ ਕੇ ਪੀ ਰਿਆ ਸੀ ਇੱਕ ਬਸ ਬੰਦਾ ਆਉਂਦਾ ਜੀ ਉਥੋਂ 35 ਸਾਲ ਤੋਂ ਹਰਿਆਣੇ ਤੋਂ 10 ਕਿੱਲੇ ਉਹਦੇ ਜ਼ਮੀਨ ਦੇ ਮੈਂ ਤੁਹਾਨੂੰ ਲੈ ਚਲ ਨੂੰ 35 ਸਾਲ ਹੋ ਗਏ ਉਹ ਕਰੇ ਨਹੀਂ ਗਿਆ ਉਹਨੇ ਜਿੱਤੇ ਮੋਟਰਾਂ 10 ਕਿੱਲਾਂ ਚ ਚਮਕੀਲੇ ਦਾ ਮੰਦਰ ਬਣਾਇਆ ਸਵੇਰੇ ਸਾਹਿਬ ਆਰਤੀ ਕਰਦਾ ਕੀਤ ਗਾਉਂਦਾ ਉਥੇ ਮੈਂ 4 ਦਿਨ ਰਹਿ ਗਿਆ ਜੀ ਉਹਦੇ ਕੋਲੇ ਕਿਹਨੇ ਮੁੰਡੇ ਇਕੱਠੇ ਹੋ ਜਾਂਦੇ ਆ ਤੂ ਬੱਤੀ ਕਰਦੇ ਆ 35 ਸਾਲ ਹੋ ਗਏ ਉਹ ਕਰੇ ਨਹੀਂ ਗਿਆ ਚਮਕੀਲੇ ਦਾ ਉਹਨਾਂ ਦਾ ਜੱਜ ਬਾਈ ਐ ਨਾ ਮੈਂ ਬਈ ਬੱਸ ਉਹ ਕਹਿੰਦੇ ਬੱਸ ਕਰ ਕੀ ਹੋ ਗਿਆ ਕਈ ਤਾਂ ਮੈਂਟਲ ਹੋ ਗਏ ਜੀ ਬੰਦੇ ਬਹੁਤ ਮੈਂਟਲ ਹੋ ਗਏ ਵੀ ਉਹਨਾਂ ਦੇ ਅੱਜ ਪਹਿਲੀ ਵਾਰ ਸਮਾਧ ਤੇ ਪਹੁੰਚੇ ਆ ਪਿੰਡ ਦੁਗਰੀ ਵਿਖੇ ਤੇ ਸਾਡੇ ਨਾਲ ਚਮਕੀਲੇ ਦਾ ਭਾਂਜਾ ਜਸਪਾਲ ਵੀ ਜੁੜਿਆ ਹੈ ਤੇ ਉਹਨਾਂ ਦਾ ਭਤੀਜਾ ਹਰਮੇਸ਼ ਵੀ ਅਸੀਂ ਉਹਨਾਂ ਨਾਲ ਜੁੜੀਆਂ ਚਮਕੀਲਾ ਸਾਹਿਬ ਨਾਲ ਜੁੜੀਆਂ ਯਾਦਾਂ ਆ ਸਾਂਝਾਂ ਸਾਂਝੀਆਂ ਕਰਨੀਆਂ ਚਾਹੁੰਦੇ ਆ ਤੁਸੀਂ ਦੱਸੋ ਬਈ ਹਰਮੇਸ਼ ਜੀ ਪਈ ਜਿੱਦਣ ਉਹਨਾਂ ਦੀ ਡੈਥ ਹੋਈ ਤੁਹਾਨੂੰ ਕਿਸ ਤਰ੍ਹਾਂ ਹੀ ਸੁਨੇਹਾ ਮਿਲਿਆ ਅਜੀਤ ਅਖਬਾਰ ਦੇ ਵਿੱਚ ਆਇਆ ਸੀਗਾ ਜੀ ਤੇ ਬਈ ਆਪਾਣਾ ਵਰਤ ਗਿਆ ਤੇ ਜਦੋਂ ਮੈਂ ਇਹਨੂੰ ਫੋਟੋਆਂ ਦੇਖੀਆਂ ਉਦਾਂ ਹੀ ਲਾਸ਼ਾਂ ਪਈਆਂ ਸੀਗੀਆਂ ਤੇ ਫਿਰ ਇੱਕ ਸਾਡਾ ਮੈਂ ਪਹਿਲਾਂ ਚਮਕੀਲੇ ਦੀ ਗਲੀ 'ਚ ਹੀ ਰਹਿੰਦਾ ਸੀਗਾ ਜੀ ਇੱਕ ਬਾਹਰਲਾ ਕਰਤੀ ਸਾਡਾ ਇੱਥੇ ਮੈਂ ਉੱਥੋਂ ਸਾਈਕਲ ਚੱਕ ਕੇ ਜੀ ਮੈਂ ਜਮਾਲਪੁਰ ਚ ਲੱਗ ਗਿਆ ਤੇ ਉੱਥੇ ਜਾ ਕੇ ਦੇਖਿਆ ਚਾਰ ਲਾਸ਼ਾਂ ਪਈਆਂ ਸੀਗੀਆਂ ਤੇ ਉਪਰ ਲਾਸ਼ਾਂ ਜਦੋਂ ਪਈਆਂ ਸੀਗੀਆਂ ਤੇ ਉਹ ਸ਼ਰਿੰਦਰ ਸਿੰਧਾ ਦਾ ਵੀ ਐਕਸੀਡੈਂਟ ਹੋਇਆ ਸੀਗਾ ਲੱਤਾਂ ਦਾ ਤੇ ਸ਼ਰਿੰਦਰ ਸਿੰਧਾ ਕਹਿੰਦਾ ਵੀ ਸੰਸਕਾਰ ਇੱਥੇ ਹੀ ਕਰਨਾ ਅਸੀਂ ਮੈਂ ਵੀ ਬੇਨਤੀ ਕੀਤੀ ਮੈਂ ਕਿਹਾ ਜੀ ਐਂ ਤਾਂ ਇਹ ਗੱਲ ਸਾਡੇ ਪਿੰਡ ਟਰੱਕ ਟਰੱਕ ਡਰਾਈਵਰ ਬਹੁਤ ਆਏ ਹੋਏ ਨੇ ਵੀ ਅਸੀਂ ਲਾਸ਼ ਪਿੰਡ ਲੈ ਕੇ ਜਾ ਰਹੇ ਹਾਂ ਉਹ ਕਹਿੰਦੇ ਹੋਰ ਕੌਣ ਆਇਆ ਤੇਰੇ ਨਾਲ ਜਦ ਨੂੰ ਫਿਰ ਸਾਰੇ ਪਹੁੰਚ ਗਏ ਜੀ ਹੌਲੀ ਹੌਲੀ ਫਿਰ ਅਸੀਂ ਉੱਥੋਂ ਲਾਚਾਂ ਲਿਆਂਦੀਆਂ ਤੇ ਜਿਹੜੀ ਗਿੱਲ ਦੀ ਲਾਸ਼ ਸੀਗੀ ਉਹ ਇੱਥੇ ਟੈਂਪੂ ਬਾਹਰ ਹੀ ਖੜਾ ਸੀਗਾ ਉਹ ਲੈ ਗਏ ਸੀਗੇ ਤੇ ਫਿਰ ਇਹਨਾਂ ਦਾ ਸੰਸਕਾਰ ਆ ਜਿੱਥੇ ਹੈਗਾ ਉਥੇ ਇਕੱਠਿਆਂ ਦਾ ਹੀ ਕੀਤਾ ਸੀ ਉਹ ਕਹਿੰਦਾ ਵੀ ਸੀ ਮੰਜੀ ਤਾਂ ਇਕੱਠਿਆਂ ਸੀਵੇਂਾਂ ਚ ਡੋਗੂ ਤੇ ਜਦੋਂ ਸੰਸਕਾਰ ਕੀਤਾ ਲੋਕਾਂ ਨੇ ਡਰਾਈਵਰਾਂ ਨੇ ਬੋਤਲਾਂ ਪੂਏ ਇਹਦੀਏ ਵਿੱਚ ਲਾਪੇ ਜੀ ਚਿਤਾ 'ਚ ਉਹ ਕਹਿੰਦਾ ਵੀ ਸੀ ਦਾਰੂ ਤਾਂ ਨਾਲ ਚਟਦੇ ਕਬਰਾਂ ਤੱਕ ਜਾਉਂ ਉਹਦੇ ਬੋਲ ਜੋ ਲਿਖੇ ਸੀ ਉਹ ਹੋ ਗਏ ਤੇ ਉਸ ਤੋਂ ਬਾਅਦ ਜੀ ਤਿੰਨ ਚਾਰ ਮਹੀਨਿਆਂ ਬਾਅਦ ਅਸੀਂ ਇੱਥੇ ਫੇਰ ਚੁਗਣ ਆਏ ਤਿੰਨ ਚਾਰ ਜਣੇ ਇੱਕ ਮੇਰਾ ਭਰਾ ਸੀ ਇੱਕ ਮਿਸਤਰੀ ਸੀ ਸਾਡੇ ਪਿੰਡ ਦਾ ਹੀ ਉਹ ਇੱਥੇ ਅਸੀਂ ਜਦੋਂ ਆਏ ਕੋਈ ਬੰਦਾ ਰਾਖ ਘੋਲ ਕੇ ਪੀ ਰਿਆ ਸੀ ਅਸੀਂ ਉਹਨੂੰ ਕਿਹਾ ਵੀ ਤੂੰ ਇਹ ਕੀ ਕਰੀ ਜਾਂਦਾ ਉਹ ਅਸੀਂ ਸਕੀਮ ਬਣਾ ਲਈ ਵੀ ਚਲੋ ਜਿਵੇਂ ਬਚਪਨਾ ਸੀਗਾ ਉਹ ਵੀ ਮਟੀਜੀ ਬਣਾ ਦਿੰਦੇ ਆ ਉਹ ਅਸੀਂ ਜੇਤੋ ਕੜਾ ਲੈ ਕੇ ਉਹਦੇ ਵਿੱਚ ਰਾਖ ਪਾ ਕੇ ਇੱਕ ਪਟਿਆਲੇ ਤੋਂ ਕੋਈ ਬਾਈ ਆਇਆ ਹੋਇਆ ਸੀ ਉਹਨੇ ਸਾਨੂੰ ਸੀਮੈਂਟ ਲਿਆਤਾ ਉਹ ਅਸੀਂ ਸਮਾਦ ਬਣਾਤੀ ਜੀ ਚਲੋ ਜੀ ਉਸ ਤੋਂ ਬਾਅਦ ਜਦੋਂ ਅਸੀਂ ਪਹਿਲੀ ਵਾਰ ਸੀ ਸੀਗੀ ਅਸੀਂ ਇੱਥੇ ਦਰੀਆਂ ਵਸਾ ਕੇ ਥੱਲੇ ਹੀ ਆਮ ਸਪੀਕਰ ਰੱਖ ਕੇ ਆ ਮੁੰਡਿਆਂ ਮਾਂਡਿਆਂ ਨੇ ਗਾਰੇ ਆ ਕਲਾਕਾਰ ਦਾ ਡਰਦਾ ਹੁੰਦਾ ਨਹੀਂ ਸੀ ਉਹਦੇ ਕੋਲ ਕਿਉਂਕਿ ਡਰਦੇ ਵਾਲੇ ਸੀਗੇ ਚਲੋ ਜੀ ਅਸੀਂ ਮਾੜੀ ਮੋਟੀ ਜਹ ਜੀ ਸੀਗੀ ਮਨਾ ਲਈ ਵਰਸੀ ਅਗਲੀ ਗਰੀ ਜੀ ਫਿਰ ਅਸੀਂ ਸਲਦੂਰ ਕੋਲੇ ਚਲੇ ਗਏ ਅਸੀਂ ਉਹਨਾਂ ਨੂੰ ਕਿਹਾ ਵੀ ਐ ਤਾਂ ਇਹ ਗੱਲ ਵੀ ਵਰਸੀ ਮਨਾਉਣੀ ਆ ਸਾਨੂੰ ਸਹਿਯੋਗ ਦਿਓ ਉਹਨਾਂ ਨੇ ਕਾਟੇ ਦੀ ਬੋਰੀ ਵੀ ਦਿੱਤੀ ਸਾਨੂੰ ਤੇ ਫਿਰ ਅਸੀਂ ਇੱਥੇ ਟਰਾਲੀ ਦੇ ਵਿੱਚ ਦੂਜੀ ਵਰਸੀ ਮਨਾਈ ਜੀ ਚਲੋ ਵੱਡੇ ਮੋٹے ਕਲਾਕਾਰਾਂ ਨੂੰ ਕਹਿ ਕੇ ਆਏ ਕੋਈ ਲੋਕ ਪਹੁੰਚੇ ਜਿੰਨੇ ਪਹੁੰਚਣੇ ਸੀਗੇ ਫਿਰ ਹੌਲੀ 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 ਸਾਨੂੰ ਨਹੀਂ ਸੀ ਪਤਾ ਵੀ ਇਹ ਮੇਲਾ ਇਹਨਾਂ ਬਲੰਦੀਆਂ ਤੇ ਚੱਲੇਗਾ ਕਿਉਂਕਿ ਜੇ ਸਮਾਦ ਨਾ ਬਣਦੀ ਕਿੱਥੇ ਮੇਲਾ ਲੱਗਣਾ ਸੀ ਹਤੂਰਕੋਟੇ ਦਾ ਵੀ ਇੱਥੇ ਸੰਸਕਾਰ ਹੋਇਆ ਜੀ ਉਦੋਂ ਨਹੀਂ ਸਮਾਦ ਬਣੀ ਸਾਡੇ ਘਰ ਦੇ ਨਾਲ ਹੀ ਨਾਲ ਦਾ ਘਰ ਉਹਦਾ ਤੂਰਕੋਟੇ ਦਾ ਠੀਕ ਨਹੀਂ ਚਲੋ ਜੋ ਸਾਡੇ ਮਨ 'ਚ ਸੀਗਾ ਅਸੀਂ ਉਹ ਸਮਾਦ ਬਣਾਤੀ ਤੇ ਮੇਲਾ ਹੁਣ ਤੁਸੀਂ ਇਹ ਦੇਖ ਲਓ ਵੀ 35 ਸਾਲ ਹੋ ਗਏ ਜੀ ਮੇਲਾ ਲੱਗਦੇ ਨੂੰ ਤੇ ਇੰਨੇ ਨਹੀਂ ਦੂਰੋਂ ਫੂਨ ਆਉਂਦੇ ਨੇ ਲੋਕਾਂ ਨੇ ਇਹਨਾਂ ਨੇ ਰਹਿਣਾ ਵੀ ਆ ਉਹਨਾਂ ਦਾ ਵੀ ਸਾਧਨ ਬਣਾਇਆ ਸੀ ਕੀਤਾ ਹੋਇਆ ਰਹਿਣ ਦਾ ਹੁਣ ਕਈ ਵਾਰੀ ਹੁੰਦਾ ਜੀ ਮੇਲਾ ਦਾ ਰਾਤ ਦਾ ਹੁੰਦਾ ਵਾ ਅਗਲਾ ਕਹਿੰਦਾ ਜੇ ਤੋ 4-5 ਵਜੇ ਤੁਰ ਗਏ ਤਾਂ ਮੇਲਾ ਦਾ ਵਿਚੇ ਹੀ ਰਹਿ ਗਿਆ ਉਹ ਕਹਿੰਦੇ ਰਾਤ ਕਿੱਥੇ ਰਵਾਂਗੇ ਅਸੀਂ ਅਰੇਂਜਮੈਂਟ ਕੀਤਾ ਹੋਇਆ ਉਹਨਾਂ ਦਾ ਜਿਹੜੇ ਪੁਰਾਣੇ ਬੰਦੇ ਆਉਂਦੇ ਨੇ ਠੀਕ ਨਹੀਂ ਤੋਂ ਅਸੀਂ ਤਾਂ ਸਰੋਤਿਆਂ ਨੂੰ ਇਹੀ ਕਹਨੇ ਹੁੰਦੇ ਆ ਵੀ ਵੱਧ ਚੜ ਕੇ ਆਓ ਇੱਕ ਚੀਜ਼ ਭਾਈ ਤੁਸੀਂ ਵੀ ਦੇਖੀ ਹੋਣੀ ਇੱਥੇ ਅਸੀਂ ਕੁਝ ਲਾਇਆ ਤਾਂ ਨਹੀਂ ਹੋਇਆ ਇੱਥੇ ਕੋਈ ਚੀਜ਼ ਕੋਈ ਵਿਖਾਉਣ ਵਾਸਤੇ ਤਾਂ ਨਹੀਂ ਕੋਈ ਲਾਈ ਹੋਈ ਤੁਸੀਂ ਫਿਰੇ ਹੋ ਕੀ ਦੁਨੀਆ ਦੇਖਣ ਆਉਂਦੇ ਇੱਥੇ ਸਿਰਫ ਚਮਕੀਲਾ ਉਹਨਾਂ ਨੂੰ ਇੱਕ ਦੂਜੇ ਵਿੱਚ ਹੀ ਚਮਕੀਲਾ ਦਿੰਦਾ ਖੇਚ ਚਮਕੀਲੇ ਦੀ ਲੋਕੀ ਰਾਤ ਦੇ ਆਏ ਹੋਏ ਨੇ ਠੀਕ ਨਹੀਂ ਕਈ ਬੰਦੇ ਵਿਆਹ ਛੱਡ ਕੇ ਆ ਗਏ ਤੁਸੀਂ ਇੱਕ ਪੁਆਇੰਟ ਨੋਟ ਕੀਤਾ ਹੋਣਾ ਸਾਰੇ ਤੁਸੀਂ ਫਿਰੇ ਹੋ ਕੋਈ ਰੰਗ ਲੱਗਿਆ ਹੈ ਕਿਸੇ ਦੇ ਹੋਲੀ ਨਹੀਂ ਮਨਾਈ ਕਿਸੇ ਨੇ ਚਮਕੀਲੇ ਦਾ ਮਨਾ ਰਹੇ ਨੇ ਕਿਸੇ ਨੂੰ ਪਤਾ ਹੀ ਨਹੀਂ ਵੀ ਹੋਲੀ ਆ ਆ ਦੇਖ ਲਓ ਕਿਸੇ ਇੱਕ ਬੰਦੇ ਤੇ ਵੀ ਲੱਗੀ ਹੋਈ ਰੰਗ ਲੱਗਿਆ ਹੋਇਆ ਲੋਕਾਂ ਨੂੰ ਉਤਸ਼ਾਹ ਆ ਵੀ ਅਸੀਂ ਵਰਚੀ ਤੇ ਜਾਈਏ ਜੇ ਨਾ ਆਏ ਜਿਹੜੇ ਨਹੀਂ ਆਉਂਦੇ ਜੀ ਉਹ ਫਿਰ ਉਹਨਾਂ ਕਹਿੰਦੇ ਸਾਨੂੰ ਇੰਨਾ ਬੰਦਾ ਆਉਂਦਾ ਜੀ ਉੱਥੋਂ 35 ਸਾਲ ਤੋਂ ਹਰਿਆਣੇ ਤੋਂ 10 ਕਿਲੇ ਉਹਦੇ ਜ਼ਮੀਨ ਦੇ ਮੈਂ ਤੁਹਾਨੂੰ ਲੈ ਚਲੂ 35 ਸਾਲ ਹੋ ਗਏ ਉਹ ਕਰੇ ਨਹੀਂ ਗਿਆ ਉਹਨੇ ਜਿੱਥੇ ਮੋਟਰ ਦਾ 10 ਕਿਲੇ ਦਾ ਚਮਕੀਲੇ ਦਾ ਮੰਦਰ ਬਣਾ ਹੈ ਸਵੇਰੇ ਸਾਹਿਬ ਆਰਤੀ ਕਰਦਾ ਜੀ ਤਗਾਉਂਦਾ ਉਥੇ ਮੈਂ 4 ਦਿਨ ਰਹਿ ਗਿਆ ਹਾਂ ਜੀ ਉਹਦੇ ਕੋਲੇ ਕਿਹ ਕਿ ਨਹੀਂ ਮੁੰਡੇ ਇਕੱਠੇ ਹੋ ਜਾਂਦੇ ਆ ਤੂ ਪੱਤੀ ਕਰਦੇ ਆ 35 ਸਾਲ ਹੋ ਗਏ ਉਹ ਕਰੇ ਨਹੀਂ ਜੀ ਚਮਕੀਲੇ ਦਾ ਉਹਨਾਂ ਦਾ ਚੱਜਬਾਈ ਐ ਨਾ ਮੈਂ ਵੀ ਬੱਸ ਕਹਿੰਦੇ ਬੱਸ ਕਰ ਕੀ ਹੋ ਗਿਆ ਕਈ ਤਾਂ ਮੈਂਟਲ ਹੋ ਗਏ ਜੀ ਉਹंदे ਬਹੁਤ ਮੈਂਟਲ ਹੋ ਗਏ ਕਿਹ ਨਹੀਂ ਉਹ ਚਮਕੀਲਾ ਹੁਣ ਪਤਾ ਕੀ ਗੱਲ ਆ ਗਾਣੇ ਤਾਂ ਆਪਾਂ ਕਰੇ ਵੀ ਨੈਟ ਤੇ ਸੁਣ ਲਾਂਗੇ ਆ ਜਿਹੜੇ ਕਲਾਕਾਰ ਨੇ ਇਹ ਵੀ ਨੈਟ ਤੇ ਸੁਣ ਲਾਂਗੇ ਹੁਣ ਤੁਸੀਂ ਇਹ ਦੇਖ ਲਓ ਵੀ ਉਹਨਾਂ ਉਥੇ ਸਕੂਨ ਨਹੀਂ ਜਿੰਨਾ ਇੱਥੇ ਆ ਇੱਥੇ ਲੋਕ ਜ਼ਿਆਦਾ ਸਮਾਤੇ ਇਕੱਠੇ ਹੁੰਦੇ ਆ ਆ ਤੁਸੀਂ ਉਹਨਾਂ ਦੇਖ ਲਓ 5 ਵਜੇ ਤੋਂ ਬਾਅਦ ਖਾਣ ਪੀਣ ਚੱਲ ਪੈਣਾ ਅਸੀਂ ਮੁਲਾਜ਼ਮਾਂ ਨੂੰ ਕਹਿਣਾ ਜੀ ਕਿਸੇ ਨੂੰ ਕੁਝ ਨਹੀਂ ਕਹਿਣਾ ਸਾਰਿਆਂ ਨੇ ਨੱਚਣਾ ਟੱਪਣਾ ਹੀ ਚਾਹੀ ਜੀ ਕਿਉਂ ਮੇਲਾ ਹੈ ਮੇਲਾ ਲੋਕਾਂ ਲਈ ਤਾਂ ਮੇਲਾ ਸਾਡੇ ਲਈ ਨਹੀਂ ਮੇਲਾ ਜੀ ਸਾਡੇ ਲਈ ਤਾਂ ਮਤ ਪਾਗਾ ਦਿਨ ਅੱਜ ਬਹੁਤ ਜ਼ਿਆਦਾ ਠੀਕ ਨਹੀਂ ਜਿਸਪਾਲ ਜੀ ਹਰਮੇਚੀ ਉਸ ਵਕਤ ਤੁਹਾਡੀ ਉਮਰ ਕਿੰਨੀ ਸੀ ਜਿੱਦਣ ਮੇਰੀ 18 ਸਾਲ ਦੀ ਸੀ ਜੀ 18 ਸਾਲ ਹਾਂਜੀ ਹਾਂਜੀ ਪਰਾਜੀਤ ਖਰਬੇ ਤੇ ਦੂਸਰੇ ਦਿਨ ਖਬਰ ਆਈ ਹੈ ਨਾ ਪਰ ਉਸ ਤੋਂ ਪਹਿਲਾਂ ਕਾਫੀ ਹਾਂਜੀ ਤੇ ਖਰਬੇ ਤੇ ਦੂਸਰੇ ਦਿਨ ਨਹੀਂ ਸਾ ਪਤਾ ਕੀ ਗੱਲ ਆ ਜੀ ਰਾਤ ਨੂੰ ਖਬਰਾਂ 'ਚ ਆ ਗਿਆ ਸੀਗਾ ਜਲੰਧਰ ਦੂਦਸਣ ਸਾਨੂੰ ਨਹੀਂ ਪਤਾ ਸੀ ਸਾਡੇ ਉਦੋਂ ਟੀਵੀ ਹੈ ਨਹੀਂ ਸੀ ਉਦੋਂ ਤੁਹਾਨੂੰ ਪਤਾ ਹੀ ਆ ਟੀਵੀ ਕਿਸੇ ਕਿਸੇ ਦੇ ਹੁੰਦੇ ਸੀ ਘਰੇ ਜੀ ਟੀਵੀ 'ਚ ਖਬਰ ਆ ਗਈ ਸੀ ਟੀਵੀ 'ਚ ਖਬਰ ਆ ਗਈ ਸੀਗੀ ਮੈਨੂੰ ਨਹੀਂ ਸੀ ਪਤਾ ਲੱਗਿਆ ਮੈਨੂੰ ਪਤਾ ਲੱਗਿਆ ਜੀ ਦੂਸਰੇ ਦਿਨ ਜਦ ਅਖਬਾਰ 'ਚ ਵੀ ਆ ਕੰਮ ਹੋ ਗਿਆ ਠੀਕ ਨਹੀਂ ਪਰ ਯਕੀਨ ਨਹੀਂ ਸੀ ਆਉਂਦਾ ਜਦੋਂ ਹੁਣ ਲਾਚਾਂ ਦੀਆਂ ਦਿਖਾਤੀਆਂ ਦੇਖ ਲਈਆਂ ਫਿਰ ਤਾਂ ਯਕੀਨ ਤਾਂ ਤੁਹਾਨੂੰ ਪਤਾ ਹੀ ਆ ਵੀ ਇਹ ਭੱਜ ਕੇ ਗਏ ਕਿਉਂਕਿ ਮੈਂ ਉੱਥੇ ਕੋਲੇ ਹੀ ਰਹਿੰਦਾ ਸੀ ਬਿਲਕੁਲ ਚਮਕੀਲੇ ਦੇ ਘਰ ਦੇ ਨਾਲ ਹੀ ਤੇ ਇੱਕ ਜਿਹੜੀ ਦਾ ਜੇ ਨੇ ਲਾਉਣਾ ਮੈਨੂੰ ਇਹਨੇ ਕਿਹਾ ਪਾਣੀ ਗੇੜ ਮੈਂ ਉਹ ਹੱਥੀ ਜਿਵੇਂ ਪੈਰਾਂ ਨਾਲ ਨਹੀਂ ਗੇੜਦੇ ਹੁੰਦੇ ਸੀ ਮੈਂ ਉਹਨੇ ਥੱਲੇ ਨਾਈ ਜਾਣਾ ਮੈਂ ਪੈਰਾਂ ਨਾਲ ਨਲਕਾ ਗੇੜੀ ਆ ਠੀਕ ਨਹੀਂ ਫਿਰ ਸਾਡੇ ਇੱਥੇ ਉਹਨੇ ਖਾਤਾ ਕਲਾਇਆ ਸੀਗਾ ਬੈਂਕ ਦੇ ਵਿੱਚ ਉਹ ਬੈਂਕ ਮੈਨੇਜਰ ਕਹਿੰਦਾ ਕਹਿੰਦਾ ਇੱਕ ਬੰਦਾ ਤੁਹਾਡੇ ਵਿੱਚੋਂ ਪਿੰਡ 'ਚੋਂ ਉਹ ਪੈਸੇ ਜਮ੍ਹਾਂ ਹੀ ਕਰਾਉਂਦਾ ਕਢਾਉਂਦਾ ਨਹੀਂਗਾ ਮੇਰਾ 파ਟਰਨਰ ਅਜੀ ਨੇ ਸਰਪੰਚ ਸਾਹਿਬ ਨੇ ਦੁਗਰੀ ਦੇ ਜਿਨ੍ਹਾਂ ਨੇ ਖਾਤਾ ਖਲਾਇਆ ਸੀ ਉਹ ਜਦੋਂ ਵੀ ਜਾਇਆ ਕਰੇ ਮੈਨੇਜਰ ਨੂੰ ਗਿਆ ਕਰੇ ਉਹ ਕਹਿੰਦਾ ਯਾਰ ਉਹ ਪੈਸੇ ਜਮਾ ਹੀ ਕਰਾਈ ਜਾਂਦਾ ਤੇਰਾ ਬੰਦਾ ਜਿਹੜਾ ਤੂੰ ਖਾਤਾ ਖਲਾਇਆ ਉਹ ਕਢਾਉਂਦਾ ਨਹੀਂ ਆ ਉਹਦੇ ਕੋਲ ਜਮਾ ਕਰਾਉਣ ਦਾ ਵੀ ਟਾਈਮ ਨਹੀਂ ਹੁੰਦਾ ਸੀਗਾ ਜੀ ਅਸੀਂ ਤਹਾਂ ਤੂੰ ਹਾਂ ਲਾ ਦੇਣਦੇ ਸੀ ਸਵੇਰ ਨੂੰ ਪੰਚਾਇਤ ਵਾ ਇਕੱਠੇ ਹੋ ਕੇ ਜਦੋਂ ਨੋਟ ਉਹਦੇ ਪਾਏ ਹੁੰਦੇ ਸੀ ਪਰਲੇ ਦੇ ਵਿੱਚ ਤੇ ਪਾਟੇ ਪੁੱਟੇ ਹੋਏ ਸਾਨੂੰ ਦੇ ਦਿੰਦਾ ਸੀਗਾ ਬਾਕੀ ਉੱਥੇ ਹੀ ਬਾ ਰੱਖ ਦਿੰਦਾ ਸੀਗਾ ਇਹ ਇਹਨਾਂ ਦੀ ਮਾਤਾ ਪਿਤਾ ਉਹ ਚਮਕੀਲੀ ਸਿਸਟਰ ਆ ਜਿਹੜੀ ਸਵਰਨਕੌਰ ਉਹ ਉਹ ਨੂੰ ਲਿਆ ਕੇ ਦੇ ਦਿੰਦਾ ਹੁੰਦਾ ਸੀਗਾ ਉਦੋਂ ਵਿਆਹ ਨਹੀਂ ਹੋਇਆ ਸੀ ਕਹਿੰਦਾ ਸੀ ਲਫੜ ਉਹ ਬਸ ਜਿੱਥੇ ਰੱਖ ਦਿੰਦੀ ਸੀ ਉੱਥੇ ਪਏ ਹੁੰਦੇ ਸੀ ਪੈਸੇ ਦਾ ਮੋਹ ਨਹੀਂ ਸੀ ਹੁੰਦਾ ਚਮਈ ਚਮਕੀਲੇ ਹੁਣ ਕਿੰਨੇ ਭਾਈ ਸੀ ਤੇ ਕਿੰਨੀਆਂ ਭੈਣਾਂ ਇਹ ਦੋ ਭਰਾ ਸੀਗੇ ਤੇ ਤਿੰਨ ਭਰਾ ਸੀ ਦੋ ਭੈਣਾਂ ਦੇ ਉਹਨਾਂ ਦਾ ਨਾਮ ਕੀ ਕਿਹੜਾ ਇੱਕ ਦਾ ਸੀਗਾ ਜੀ ਸਵਰਨਕੌਰ ਤੇ ਭਰਾ ਦਾ ਨਾਂ ਤਾਰੀ ਸੀ ਇੱਕ ਦਾ ਨਾਂ ਲਸ਼ਕਰੀ ਸੀ ਇੱਕ ਚਰਨਜੀਤ ਗੌਰ ਇਹਦਾ ਨਾਂ ਕੱਚਾ ਨੋਂ ਧਨੀ ਸੀਗਾ ਜੀ ਇਹਨੂੰ ਪਿੰਡ 'ਚ ਜਿਵੇਂ ਆਪਾਂ ਬੋਲਦੇ ਆ ਧਨੀ ਕਚਾ ਲੋ ਤਾਂ ਨਹੀਂ ਸੀ ਇਹਦਾ ਤਰੀਕਾ ਕੀ ਬਣਾਉਂਦੇ ਹਾਂ ਇਹਨਾਂ ਦੀ ਮਤਲਬ ਪੜ੍ਹਾਈ ਲਿਖਾਈ ਕਿੱਥੋਂ ਹੋਈ ਸੀ ਪੜ੍ਹਾਈ ਤਾਂ ਪ੍ਰਾਇਮਰੀ ਸਕੂਲ ਆ ਜਿਹੜਾ ਦੁਗਰੀ ਵਾਲਾ ਇੱਥੇ ਹੀ ਪੜ੍ਹਿਆ ਜੀ ਬਾਕੀ ਗੁਜਰਖਾਨ ਜੀ ਕਿੰਨੀ ਤੱਕ ਵੀ ਨਹੀਂ ਮੈਨੂੰ ਪਤਾ ਪੜ੍ਹਿਆ ਤਾਂ ਪੜ੍ਹਿਆ ਤਾਂ ਥੋੜਾ ਹੀ ਸੀਗਾ ਥੋੜਾ ਜਿਹਾ ਉਸ ਤੋਂ ਬਾਅਦ ਫਿਰ ਉਹ ਫਲੇਟਾਂ ਦਾ ਕੰਮ ਕਰਨ ਲੱਗ ਪਈ ਜਾਂ ਕੁਝ ਫਲੇਟਾਂ ਦਾ ਵੀ ਆ ਨਹਿਰ ਤੇ ਉੱਤੇ ਦੁਗਰੀ ਨਹਿਰ ਆ ਜਿਹੜੀ ਜੀ ਇੱਥੇ ਤੇ ਦੁਕਾਨ ਵੀ ਪਾਈ ਸੀ ਪੈਂਚਰਾਂ ਦੀ ਤੇ ਚਾਹ ਦੀ ਇੱਕ ਗਾਣੇ 'ਚ ਕਹਿੰਦਾ ਵੀ ਆ ਕਦਾ ਕੱਚੀ ਨਹਿਰ ਤੇ ਚਾਹ ਦੀ ਹੱਟੀ ਪਾ ਲਈ ਆ ਸੁਣੇ ਹੋਣਾ ਤੁਸੀਂ ਉਹ ਗੱਲਾਂ ਜਿਹੜੀਆਂ ਉਹਨੇ ਲਿਖਿਆ ਹੋਇਆ ਸੀਗੀਆਂ ਜਿਹੜੇ ਪਿੰਡ ਦੇ ਮੁਹਾਵਰੇ ਆ ਪਿੰਡ ਦੇ ਮੁਹਾਵਰੇ ਕੱਢੀ ਗਿਆ ਵਾ ਜੋਰ ਪਰਚਾਈਆਂ ਦੇ ਗੀਤ ਲਿਖੀ ਗਿਆ ਕੋਲਡਿੰਗ ਮੇਂ ਕੁੰਡ ਕੱਢਣਾ ਹੁਣ ਕੋ ਕੁੰਡ ਕੱਢਦਾ ਈ ਉਹ ਆਪਣੇ ਵਿਆਹ ਕੁੰਡ ਉਹ ਖਾੜੇ ਲੱਗਦੇ ਸੀ ਹੁਣ ਕੋਈ ਆਪਣੇ ਵੀ ਪਿੰਡਾਂ ਦੇ ਵਿੱਚ ਖਾੜੇ ਵਿਆਹ ਹੁੰਦੇ ਆ ਪੈਨਸਾਂ ਚ ਹੀ ਲੱਗਦੇ ਆ ਕੋਈ ਬਾਹਰ ਖੜਾ ਦੇਖਿਆ ਚਮਕੀਲਾ ਪਹਿਲਾਂ ਗੀਤਕਾਰ ਸੀ ਬਾਅਦ ਵਿੱਚ ਗਾਇਕ ਬਣੀ ਨਹੀਂ ਇਹ ਪਹਿਲਾਂ ਡਰਾਮੇ ਕਰਦਾ ਹੁੰਦਾ ਸੀਗੇ ਓਕੇ ਤੇ ਮਲੂਕ ਚੰਦ ਦਾ ਇਹਾਰੇ ਡਰਾਮਾ ਕਰਨਾ ਤੇ ਇਹ ਉਹਦੇ ਵਿੱਚ ਰੋਲ ਕਰਦਾ ਹੁੰਦਾ ਸੀਗਾ ਤੇ ਉਹਦੇ ਵਿੱਚ ਪਿੰਡ ਦੇ ਬੰਦੇ ਸੀਗੇ ਸਾਡੇ ਪਿੰਡਾਂ 'ਚ ਲਾ ਕੇ ਆਉਂਦੇ ਸੀ ਡਰਾਮੇ ਤੇ ਫੇਰ ਇਹ ਸਿੱਖਿਆ ਸੁਖਿਆ ਜਿਹੜੀ ਜਿਵੇਂ ਵਿਆਹ ਦੇ ਅੱਗੇ ਗਾਉਂਦੇ ਹੁੰਦੇ ਸੀ ਉਹ ਗਾਉਣ ਲੱਗ ਗਿਆ ਸੇਰੇ ਗਾਉਣ ਲੱਗ ਗਿਆ ਤੇ ਕਲਮ ਦਾ ਥਰੂ ਤੋਂ ਹੀ ਤਨੀ ਸੀ ਨੌਵੀਂ ਉਹਦਾ ਤਨੀ ਸੀ ਕਲ ਨੂੰ ਯਾਨੀ ਕਿ ਲਿਖਦਾ ਹੀ ਰਹਿੰਦਾ ਸੀ ਕੁਛ ਨਾ ਕੁਛ ਉਹਨੇ ਲਿਖਣਾ ਉਹਦੇ ਨਾਲ ਪੈਨਸਲ ਨਾਲ ਹੀ ਹਿੰਦੇ ਨਾਲ ਉਹਨੇ ਜਾਣਾ ਕਦੋਂ ਸ਼ੁਰੂ ਹੋਇਆ ਇਹਨਾਂ ਦਾ ਸ਼ੰਦੇਨਾ ਦਾ ਜੀ ਫਿਰ ਇਹਨੂੰ ਆਇਆ ਕਹਿੰਦਾ ਜਦੋਂ ਇਹਨੇ ਇੱਕ ਦੋ ਜਲ ਪਤਾ ਲੱਗ ਗਿਆ ਇਹਨੂੰ ਵੀ ਮੈਂ ਬੜਨ ਮੇਰੇ ਅੰਦਰ ਹੈ ਕੁਝ ਮੈਂ ਨਿਕਲਣਾ ਕੋਈ ਬੜਨਾ ਚਾਹਣਾ ਇਹ ਫਿਰ ਸ਼ਰਿੰਦਰ ਸੰਦੇ ਕੋ ਚਲੇ ਗਿਆ ਜੀ ਸਾਈਕਲ ਤੇ ਇਹ ਉੱਥੇ ਜਾ ਕੇ ਕਹਿੰਦਾ ਵੀ ਮੈਂ ਐ ਤੇ ਗਾਉਣਾ ਉਹ ਕਹਿੰਦਾ ਠਣਾ ਇਹਨੇ ਸੁਣਾਈ ਕਹਿੰਦਾ ਗਰਮ ਬਾਲੇ ਨੇ ਕੀ ਤੇਰੇ ਕਹਿੰਦਾ ਨਹੀਂ ਕਹਿੰਦਾ ਬਾਲੇ ਗਰਮ ਨੇ ਕਹਿੰਦਾ ਚੱਲ ਤੂੰ ਆ ਜੀ ਕੋਈ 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 ਦੇਖਾਂਗੇ ਉਹ ਫਿਰ ਜਦੋਂ ਇਹ ਗੀਤ ਦੇਖੇ ਉਹ ਤਾਂ ਗੀਤਾਂ ਦੇ ਵਿੱਚ ਤਾਂ ਤੂ ਤੂਫਾਨ ਲਿਆਂਦਾ ਪਿਆ ਫੇ ਫਿਰ ਉਹ ਸ਼ਰਿੰਦਰ ਸ਼ੰਦਰ ਨੂੰ ਨਾਲ ਲੈ ਜਾਣ ਲੱਗ ਗਿਆ ਹੁਣ ਜਿੱਦਾਂ ਤੁਹਾਨੂੰ ਪਤਾ ਵੀ ਕਲਾਕਾਰ ਨੇ ਸਾਹ ਲੈਣਾ ਹੁੰਦਾ ਉਹ ਨਾਲ ਆਪਣਾ ਜਿਹੜਾ ਹੈਲਪਰ ਹੁੰਦਾ ਸੀ ਉਹਨੂੰ ਲਾ ਦਿੰਦੇ ਸੀ ਉਹ ਇਹਨੂੰ ਲਾ ਦਿੰਦੇ ਸੀ ਫਿਰ ਇਹ ਲੱਗ ਜਾਂਦਾ ਸੀਗਾ ਤੇ ਉਸ ਤੋਂ ਬਾਅਦ ਦੇ ਵਿੱਚ ਇਹਦੀ ਹੌਲੀ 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 ਸੋਨੀਆ ਨਾਲ ਬਣ ਗਈ ਤੇ ਫਿਰ ਇਹਨੇ ਕੱਢਿਆ ਸੀ ਟੱਗੂ ਤੇ ਟੱਗੂਆ ਖੜ ਕੇ ਫਿਰ ਉਹ ਤਾਂ ਤੁਹਾਨੂੰ ਪਤਾ ਹੀ ਆ ਉਸ ਤੋਂ ਬਾਅਦ ਤਾਂ ਫਿਰ ਚੱਲੋ ਚੱਲ ਚੱਲੋ ਚੱਲ ਹੋ ਗਈ ਪਹਿਲਾਂ ਜਿਹੜਾ ਇਹਨਾਂ ਦਾ ਰਿਕਾਰਡ ਹੈ ਐਲਪੀ ਰਿਕਾਰਡ ਸੀ ਸ਼ਾਇਦ ਹਾਂਜੀ ਤੇ ਉਹ ਭਮਰਤ ਸਾਹਿਬ ਦੀ ਸੰਗੀਤ ਵਿੱਚ ਆਇਆ ਸੀ ਹਾਂਜੀ ਹਾਂਜੀ ਤੇ ਆਵਾਜ਼ ਸੀ ਸ੍ਰਿੰਦਰ ਸੋਨੀਆ ਦੀ ਨਾ ਹਾਂਜੀ ਹਾਂਜੀ ਪਰ ਸ੍ਰਿੰਦਰ ਸੋਨੀਆ ਨੇ ਕਿੱਦਾਂ ਕੰਟੈਕਟ ਹੋਏ ਇਹਨਾਂ ਦਾ ਸ੍ਰਿੰਦਰ ਜੋਨੀਆ ਨਾ ਕਿਤੇ ਪ੍ਰੋਗਰਾਮ ਸੀਗਾ ਤੇ ਕੁਲਦੀਪ ਮਾਨਕ ਦਾ ਜੀ ਉਹ ਉੱਥੇ ਇਹਨਾਂ ਦਾ ਮਿਲਲ ਹੋ ਗਿਆ ਉਹ ਸੋਨੀਆ ਨਾਲ ਇਹਦੇ ਇੱਕ ਗੀਤ ਗਾਤਾ ਤੇ ਉਹ ਫਿਰ ਤੁਹਾਨੂੰ ਪਤਾ ਹੀ ਹੈ ਜਦੋਂ ਕੁਦਰਤ ਨੇ ਜੋੜੀ ਬਣਾਈ ਹੋਵੇ ਉਹ ਫਿਰ ਚੋਨੀਆਂ ਕਹਿੰਦੀ ਵੀ ਮੈਂ ਚਮਕੀਲੇ ਆਪੋ ਸੈਟ ਬਣਾ ਲੈਨੇ ਬਾਅਦ ਤੋਂ ਫਿਰ ਇਹ ਰੈਸਲ ਕਰਦੇ ਰਹੇ ਇੱਥੇ ਬਾਅਦ ਫਿਰ ਤੁਪਾ ਜੀ ਆ ਫਿਰ ਆਪੀ ਬਲੰਦੀਆਂ ਤੇ ਹੋ ਗਿਆ ਸਾਰਾ ਕੰਮ ਰੈਸਲ ਕਿੱਥੇ ਚੱਲਦੀ ਸੀ ਰੈਸਲ ਇੱਥੇ ਜੀ ਜਿਹੜਾ ਜਿੱਥੇ ਕਹਿੰਦਾ ਨਹੀਂ ਉੱਚੇ ਟਿਪੇ ਤੇ ਤਾਲਾ ਤੜਦੀ ਉੱਥੇ ਸਾਡਾ ਹੀ ਆ ਮਾਸੀ ਦਾ ਮੁੰਡਾ ਉਹਦੀ ਬੈਠਕ ਹੁੰਦੀ ਸੀ ਇੱਕ ਲਾਲ ਟੇਬਲ ਗਾਰਡ ਹੁੰਦੀ ਸੀ ਜੀ ਨਾ ਸੁਣੋ ਸੁਖਰਾਮ ਜੀ ਹੈਗਾ ਹਜੇ ਅੱਛਾ ਤੇ ਉਹ ਲਾਲ ਟੇਬ ਸੀ ਇਹ ਉੱਥੇ ਕਹਿੰਦਾ ਢੋਲ ਕੀ ਵਜਾ ਕੇ ਕੱਲੀ ਢੋਲਕੀ ਦੇ ਨਾਲ ਉੱਥੇ ਗਾਉਂਦਾ ਹੁੰਦਾ ਸੀ ਉਹ ਟੇਪ ਵਿੱਚ ਭਰ ਲੈਂਦੇ ਸੀ ਟੇਪ ਦੇ ਵਿੱਚ ਭਰ ਕੇ ਫਿਰ ਉਹਨੂੰ ਸੁਣਦੇ ਸੀ ਵੀ ਕੀ ਆ ਬਸ ਇਹਨੂੰ ਉਹੀ ਸ਼ੌਂਕ ਸੀਗੇ ਜਦ ਤੱਕ ਉਹਨੂੰ ਪਤਾ ਹੀ ਆ ਕੋਈ ਕੋਈ ਆਪਣੇ ਮੂਵੀ ਮਾਵੀ ਦਾ ਜਦ ਹੈ ਨਹੀਂ ਸੀ ਇੰਨਾ ਕਹੇ ਜੀ ਬਸ ਉਹ ਟੇਪ ਦੇ ਵਿੱਚ ਹੀ ਸੁਣ ਕੇ ਭਰ ਕੇ ਫਿਰ ਉਹ ਦੂ ਬਾਅਦ ਦੇ ਵਿੱਚ ਇਹਨੂੰ ਮੌਕਾ ਮਿਲ ਗਿਆ ਰਿਕਾਰਡਿੰਗ ਕਰਨ ਦਾ ਤੇ ਉਹ ਇੱਕ ਸੀਗੇ ਪੱਤਰਕਾਰ ਸੀਗੇ ਫਿਰ ਉਹ ਉਹਨਾਂ ਨੇ ਇਹਨੂੰ ਸੁਣਿਆ ਪੰਜਾਬੀ ਭਵਨ ਤੇ ਉਹ ਕਹਿੰਦਾ ਵੀ ਤੂੰ ਤਾਂ ਹੀਰਾ ਮਾ ਸੋਨਾ ਮਾ ਉਹ ਕਹਿੰਦਾ ਉਹਨੇ ਫਿਰ ਇਹਦਾ ਨਾਮ ਰੱਖਿਆ ਸੀ ਅਮਰ ਸਿੰਘ ਚਮਕੀਲਾ ਕੋਣ ਸੀ ਪੱਤਰਕਾਰ ਉਹ ਸੀਗਾ ਜੀ ਪਤਾ ਨਹੀਂ ਕੀ ਸੀ ਉਹ ਬਜ਼ੁਰਗ ਸੀਗਾ ਬਹੁਤ ਨਾਮ ਨਹੀਂ ਮੇਰੇ ਯਾਦ ਹੋਣ ਉਹਦੇ ਉਹਨੇ ਨਾਮ ਰੱਖਿਆ ਸੀ ਹਾਂ ਉਹ ਕਹਿੰਦਾ ਤੂੰ ਅਮਰ ਹੀ ਰਹੇਗਾ ਹੁਣ ਤੁਸੀਂ ਇਹ ਦੇਖੋ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਇਹ ਕੋਦ ਤਣੇ ਜੋੜੀ ਬਣਾਤੀ ਅਮਰ ਹੀ ਹੋ ਗਏ ਦੋਨੇ ਅਮਰਜੋਤ ਨਾਲ ਫਿਰ ਬਾਅਦ ਵਿੱਚ ਕਿਦਾਂ ਕੰਟੈਕਟ ਹੋਏ ਨੇ ਅਮਰਜੋਤ ਦਾ ਹੋਇਆ ਜੀ ਉਹ ਆਪਣੇ ਸੋਨੀਆ ਪ੍ਰੈਗਨੇਟ ਹੋ ਗਈ ਸੀ। ਉਸ ਤੋਂ ਬਾਅਦ ਫਿਰ ਇਹਨੂੰ ਸਾਥੀ ਦੀ ਲੋੜ ਸੀ। ਓਕੇ। ਤੇ ਇਹਨੇ ਫਿਰ ਕੀ ਕੀਤਾ ਉਹ ਮਾਨਕ ਨਾਲ ਵੀ ਉਹ ਗੌਂਦੀ ਸੀਗੀ ਅਮਰਜੋਤ। ਤੇ ਫਿਰ ਇਹਨੇ ਕੀ ਕੀਤਾ ਉਹਦੇ ਨਾਲ ਗੀਤ ਗਾਏ ਅਮਰਜੋਤ ਨਾਲ ਵੀ ਮੈਂ ਥੋੜਾ ਪ੍ਰੋਗਰਾਮ ਨੇ ਉਹਨੂੰ ਥੋੜੋ ਲੈ ਕੇ ਜਾਊਂਗਾ। ਉਹ ਇਹਨੂੰ ਲੈ ਜਾਂਦੇ ਰਹੇ। ਤੇ ਉਹ ਜਦੋਂ ਇਹਨੂੰ ਲੈ ਜਾਂਦੇ ਰਹੇ ਤਾਂ ਫਿਰ ਉਹ ਅੱਧੀ ਪੇਮੈਂਟ ਲੈਂਦੀ ਸੀ। ਤੇ ਇਹਨੇ ਸਲਾਹ ਬਣਾਈ ਵੀ ਕਿਉਂ ਨਾ ਪੇਮੈਂਟ ਆਪਣੀ ਘਰੇ ਜਾਵੇ ਵੀ ਆਪ ਵਿਆਹ ਹੀ ਕਰਾ ਲਈਏ ਸ਼ਕੀਮਣਾ ਚੱਲਿਆ ਇਹਨੇ ਵਿਰੋਧ ਨਾਲ ਵਿਆਹ ਕਰਾ ਲਿਆ ਅਮਰਜੋਦ ਦਾ ਪਿੰਡ ਕਿਹੜਾ ਸੀ ਇਹ ਫਰੀਦਕੋਟ ਕੋਲੇ ਸੀਗਾ ਜੀ ਕਿਹੜਾ ਪਿੰਡ ਫਰੀਦਕੋਟ ਦੀ ਸੀਗਾ ਫਰੀਦਕੋਟ ਹੀ ਹੈ ਫਰੀਦਕੋਟ ਬਾਅਦ ਸੱਚ ਉਹਨਾਂ ਦੀ ਆਪ ਸੱਚੀ ਅ ਰੇਂਜ ਮੈਰਿਜ ਜਾਂ ਲੰਮੈਰਿਜ ਨਹੀਂ ਮੈਰਿਜ ਦਾ ਆਨੰਦ ਕਾਰਜ ਹੋਏ ਸੀਗੇ ਆਨੰਦ ਹੋਏ ਸੀਗੇ ਅਨੰਦ ਕਾਰਜ ਹੋਏ ਸੀਗੇ ਆਨੰਦ ਕਾਰਜ ਵਿੱਚ ਉਹਨਾਂ ਦੇ ਘਰ ਦੇ ਪੁੱਛੇ ਸੀ ਅਮਰਜੋਦ ਦੇ ਆ ਉਹ ਪਹੁੰਚੇ ਸੀਗੇ ਜੀ ਕਰਦੇ ਸਹਮਤੀ ਨਾਲ ਹੋਏ ਸਹਮਤੀ ਨਾਲ ਹੀ ਹੋਇਆ ਕਿੱਥੇ ਹੋਇਆ ਸੀ ਨੰਦ ਕਰੀ ਇੱਥੇ ਲੁਧਿਆਣੇ ਹੋਏ ਸੀ ਫਗਵਾੜੇ ਕਿੱਥੇ ਫਗਵਾੜੇ ਅੱਛਾ ਫਗਵਾੜੇ ਹੋਏ ਕਿਹੜੇ ਬਾਰੇ ਕਰਿਆ ਸੀ ਹਾਂ ਟਿੱਕੀ ਬਾਰੇ ਕਰਿਆ ਹੋਇਆ ਚਲੋ ਇਹਦੇ ਬਾਰੇ ਨਹੀਂ ਸਾਨੂੰ ਪਤਾ ਕੀ ਗੱਲ ਆ ਉਦੋਂ ਅਸੀਂ ਇਹਨਾਂ ਰੱਖਦੇ ਨਹੀਂ ਸੀਗੇ ਪਤਾ ਵਾ ਸਾਨੂੰ ਇਹਨਾਂ ਨੂੰ ਜ਼ਰੂਰ ਪਤਾ ਲੱਗਿਆ ਸੀਗਾ ਕਿ ਇਹ ਵਿਆਹ ਕਰਾ ਲੈ ਤੁਹਾਨੂੰ ਕਿਦਾਂ ਇੰਟਰਸਟ ਹੈ ਉਹਨਾਂ ਵਿੱਚ ਜਿਆਦਾ ਇਹ ਮੈਂ ਵੀ ਹਾਲੀ ਹਾਲੀ ਸੁਣਦਾ ਰਹਿਣਾ ਹੁੰਦਾ ਸੀ ਗੱਲਾਂ ਤਾਂ ਉਹ ਟਿੱਕੀ ਨੇ ਸਾਰਾ ਰਿਕਾਰਡਿੰਗ ਦੱਸੀ ਤੀਗੀ ਵੀ ਇਥੋਂ ਆਏ ਕਰਕੇ ਆਏ ਹੋਇਆ ਸੀ ਟਿੱਕੀ ਜਿਹੜਾ ਢੋਲ ਖਜਾਂਦਾ ਸੀ ਟਿੱਕੀ ਢੋਲ ਖਜਾਂਦਾ ਸੀ ਮਾਨਕ ਸਾਹਿਬ ਦਾ ਆਪਣੀ ਸਰਿੰਦਰ ਸਿੰਘ ਦਾ ਆਇਆ ਹੋਇਆ ਇਥੇ ਅੱਜ ਵੀ ਆਇਆ ਹੋਇਆ ਉਹ ਉਹ ਕਹਿੰਦਾ ਵੀ ਮੇਰੇ ਨਾਲ ਹੀ ਉੱਠਣੀ ਬੈਠਣੀ ਹੋ ਗਈ ਅਸੀਂ ਇੱਕ ਚੰਡੀਗੜ੍ਹ ਮੇਲਾ ਲਾ ਕੇ ਆਹੋ ਲਾ ਕੇ ਰਾਮਲੀਲਾ ਲਾ ਕੇ ਆਈ ਸੀਗੇ ਉਹਦੇ ਵਿੱਚ ਨੌਂ ਤਰੇਤੀ ਇਹਦਾ ਨਵਾਂ ਮਰਦਾ ਮੁੰਡਾ ਨਵਾਂ ਗਾਇਕ ਕਲਾਕਾਰਾਂ ਤੋਂ ਕਹਿੰਦਾ ਸਾਨੂੰ ਗੀਤ ਸੁਣਾਉਣੇ ਆਮਰ ਸਿੰਘ ਚਮਕੀਲਾ ਉਹਨੇ ਨੌਂ ਤਰੇ ਦੇਦਾ ਮੇਰੇ ਉਹਦੇ ਨੌਂ ਨਿਕਲ ਗਿਆ ਦਿਮਾਗ ਤੋਂ ਕੀ ਨੌਂ ਸੀਗਾ ਵੀ ਉਹਨੇ ਨਾ ਉਤਰਿਆ ਸੀਗਾ ਇਹ ਟਿੱਕੀ ਭਾਣਾ ਫਿਰ ਆਉਂਦਾ ਜਨਾ ਤੇ ਉਥੋਂ ਮੁੜ ਕੇ ਕਹਿੰਦਾ ਟਿੱਕੀ ਕਹਿੰਦਾ ਵੀ ਇਹਨੂੰ ਚਮਕੀਲੇ ਹੀ ਧਰ ਲਿਆ ਨਾ ਕਿਸੇ ਨੇ ਫਿਰ ਤਾਂ ਨਹੀਂ ਨੀ ਕਿਹਾ ਇਹਨੂੰ ਆ ਕੇ ਜਿਵੇਂ ਅਸੀਂ ਉਥੋਂ ਆਏ ਸੀ ਚੰਡੀਗੜ੍ਹ ਤੋਂ ਵੀ ਜਦੋਂ ਇਹਦਾ ਚਮਕੀਲਾ ਚਮਕੀਲਾ ਹੋ ਗਈ ਤੁਹਾਡਾ ਪਿਛੋਕੜ ਮੇਰਾ ਪਿੰਡ ਤਾਂ ਨਾਲ ਲਾਈ ਧਨੋਲਾ ਹਾਂਜੀ ਓਕੇ ਸੰਗੀਤ ਨਾਲ ਸੰਬੰਧ ਤੇ ਨਹੀਂ ਮੈਂ ਤਾਂ ਕਾਸੇ ਨਾਲ ਸੰਬੰਧ ਨਹੀਂ ਮੈਂ ਤਾਂ ਕਸੌਂਕ ਵਜਉਂ ਹੀ ਇਹਦੇ ਗੀਤਾਂ ਗੀਤ ਸੁਣਦਾ ਹੁੰਦਾ ਦੀ ਕਿਤਾਬਾਂ ਪੜਨ ਲੱਗਿਆ ਇਹਦੀਆਂ ਸਾਰੇ ਗੀਤ ਮੂਝ ਬਣੂ ਜਿਆਦਾ ਕਿ ਸੀਗੇ ਜਿਸੋਂ ਫਿਰ ਮੈਂ ਛੱਡ ਗਿਆ ਸੀਗਾ ਬਾਅਦ ਚ ਇਹ ਚਾ ਕੋਈ ਇਹਦੇ ਬਾਰੇ ਖਾਸਾ ਕਰ ਸਕਦੇ ਮੈਂ ਹੁਜਾ ਸਾਹਿਬ ਤੱਕ ਕਿੱਦਾਂ ਰਾਬਤਾ ਹੋਇਆ ਹੁਜਾ ਸਾਹਿਬ ਤੱਕ ਨਹੀਂ ਤਾਂ ਟਿੱਕੀ ਬਾਜੀ ਨੂੰ ਪਤਾ ਸਾਰਾ ਟਿੱਕੀ ਬਾਜੀ ਨੇ ਸਰਿੰਦਰ ਸਿੰਘ ਦੇ ਨੂੰ ਜਿਹੜੇ ਲਿਖੇ ਹੋਏ ਗੀਤ ਦਿੱਤੇ ਸੀਗੇ ਉਹਨਾਂ ਗੀਤਾਂ ਦੇ ਵਿੱਚ ਵੀ ਜਦੋਂ ਇਹ ਦੁਬਾਰੇ ਆਪਣੀ ਜੀਜਾ ਲੱਕ ਮੇਲਾ ਰਿਕੋਰਡਿੰਗ ਲੈ ਕੇ ਗਈ ਨੀਗੀ ਉਹ ਟਿੱਕੀ ਨੇ ਦੱਸੀ ਆ ਇਹ ਗੱਲ ਵੀ ਭਾਈ ਜਿਹੜੀ ਇਹ ਉਹਦੇ ਨਾਲ ਹੁਜਾ ਸਾਹਿਬ ਨਾਲ ਹੋਇਆ ਇੱਕ ਹੋਰ ਸੀ ਉੱਥੇ ਵੀਰ ਉਹਦਾ ਜਵਾਬ ਦੇ ਗਿਆ ਤੀ ਤੇ ਫਿਰ ਟਿੱਕੀ ਬਾਜੀ ਨੇ ਕਿਹਾ ਵੀ ਪਹਿਲਾਂ ਮੈਨੂੰ ਐ ਦੱਸ ਵੀ ਜਿਹੜੇ ਲਿਖੇ ਹੋਏ ਗੀਤ ਸੀਗੇ ਉਹਨਾਂ ਦੀ ਕਿੰਨੀ ਵਿਕਰੀ ਹੋਈ ਆ ਇਹਨੇ ਦੱਸਿਆ ਵੀ 1.5 ਲੱਖ ਟੇਪ ਵਿਕਦੀ ਉਹਨਾਂ ਟਾਈਮਾਂ 'ਚ ਕਹਿੰਦਾ ਫਿਰ ਇਹਦੇ ਆਪ ਦੇ ਗਾਏ ਹੋਏ ਆਵਾਜ਼ ਤਾਂ ਕਿਉਂ ਨਹੀਂ ਗੀਤ ਵੇਚਣਗੇ ਕਹਿੰਦੇ ਚੰਗਾ ਫਿਰ ਕਿਹਨਾਂ ਨਾਲ ਹਿਚਲ ਕਰ ਲੈਨੇ ਆ ਫਿਰ ਹਿਚਲ ਕਰੀਤੀ ਟਕੂ ਟਕੂ ਕਰਕੇ ਵਾਲੇ ਗੀਤ ਦੀ ਇਹਦੇ ਨਾਲ ਐ ਹੋਇਆ ਸੀ ਸਬੰਧ ਉੱਥੋਂ ਮੈਂ ਚੱਲਿਆ ਬਹੁਤ ਵਧੀਆ ਚੱਲ ਪਿਆ ਸਟੋਰੀਆਂ ਜੀ ਨਾਲ ਹੋਏ ਨੇ ਕੁਝ ਗੀਤ ਤੇ ਜੀਜਾ ਲੱਕ ਮਿਲਣਾ ਇਹ ਤਰ੍ਹਾਂ ਸੀ ਤੋਂ ਇਹ ਆਖਦੀ ਅਮਰਜੋਤ ਕਾਹ ਉਹ ਤਾਂ ਸਾਰੇ ਤੋਂ ਬਾਅਦ ਬੁੱਜਾ ਸਾਹਿਬ ਨੇ ਕੀਤਾ ਹਾਂ ਹਾਂ ਤੇ ਸਾਰੇ ਉਹਨਾਂ ਹਾਂ ਕੁਝ 10 ਕੁਛ ਇਹਦੇ ਬਾਰੇ ਖਲਾਸਾ ਕਰੀ ਕਦੀ ਤੁਸੀਂ ਬਈ ਜਦ ਵੀ ਤੁਹਾਨੂੰ ਕਿਤੇ ਚਮਕੀਲਾ ਸਾਹਿਬ ਮਿਲਦੇ ਸੀ ਵੀ ਕਦੀ ਕੋਈ ਆ ਬਈ ਕਦੀ ਧਮਕੀਆਂ ਦਾ ਜ਼ਿਕਰ ਵੀ ਕੀਤਾ ਉਹਨਾਂ ਹਾਂਜੀ ਹਾਂਜੀ ਧਮਕੀਆਂ ਦਾ ਤਾਂ ਸਾਨੂੰ ਤੇਰੇ ਤੋਂ ਹੀ ਪਤਾ ਲੱਗ ਜਾਂਦਾ ਸੀ ਉਹਦੇ ਬਈ ਅੱਜ ਇਹ ਡਾਊਨ ਆ ਤੇਰਾ ਇਹਦਾ ਸਾਡੇ ਡੈਡੀ ਨੇ ਵੀ ਹੋਰਾਂ ਨੇ ਵੀ ਬਥੇਰਾ ਕਹਿਣਾ ਵੀ ਤਨੇ ਤੂੰ ਟਾਈਮ ਨਾ ਆ ਜਾ ਘਰ ਘਰੇ ਰਾਤ ਵਾਲੇ ਪ੍ਰੋਗਰਾਮ ਨਾਲ ਆਇਆ ਕਰ ਉਹ ਕਹਿੰਦਾ ਜੀ ਜਿਹੜੀ ਗੋਲੀ ਜੇ ਮੇਰੇ ਬਣੀ ਆ ਮਾਰੇ ਲੱਗਣ ਨੂੰ ਕਹਿੰਦਾ ਫਿਰ ਉਹ ਬਣੀ ਹੋਈ ਤੇ ਲੱਗੂਗੀ ਉਹ ਫਿਰ ਐਂ ਕਹਿੰਦਾ ਸੀ ਯਾਨੀ ਡਰਿਆ ਨਹੀਂਗਾ ਉਹ ਵੀ ਮੈਂ ਸਟੇਜ ਤੇ ਨਹੀਂ ਜਾਣਾ ਪ੍ਰੋਗਰਾਮ ਕਦੇ ਉਹਨੇ ਕਦੇ ਜਵਾਬ ਨਹੀਂ ਦਿੱਤਾ ਕਿਸੇ ਨੂੰ ਡਰ ਕੇ ਵੀ ਮੈਨੂੰ ਐਫ ਆਈ ਆਰ ਦਰਜ ਕਿਤੇ ਵੱਲ ਹੋਈ ਸੀ ਹੋਈ ਹੋਈ ਨਹੀਂ ਜੀ ਉਹ ਤਾਂ ਹੋਈ ਐ ਫਾਰੀ ਦਰਜੇ ਨਹੀਂ ਕੀਤੀ ਕਿਸੇ ਨੇ ਇਹਦੇ ਨਾਂ ਤੇ ਤੇ ਸ਼ਬਾਈ ਨੇਮ ਲਈ ਕਿਸੇ ਪਛਾਣਤੀ ਬੰਦੇ ਦੇ ਖਿਲਾਫ ਹੋ ਗਿਆ ਹੋਊਗਾ ਬਾਸ ਰਿਪੋਰਟ ਕੁਝ ਲਿਖਿਆ ਹੀ ਨਹੀਂ ਜੀ ਲਿਖਿਆ ਨਹੀਂ ਜਦੋਂ ਮਹੌਲੀ ਗਿਆ ਨਹੀਂ ਪੁਲਿਸ ਨੇ ਬਾਅਦ ਵਿੱਚ ਕਰੀ ਪਰਿਵਾਰ ਨਾਲ ਕੋਰਾਂ ਉਹਨਾਂ ਨੇ ਕੁਝ ਨਹੀਂ ਕੋਈ ਨਹੀਂ ਇਹ ਜੀਬਿਆ ਸਾਹਿਬ ਵੀ ਦੱਸ ਸਕਦੇ ਸਾਰਾ ਕੰਮ ਨਹੀਂ ਪਤਾ ਮੈਨੂੰ ਮੈਂ ਕੋਲੇ ਮੇਰਾ ਘਰ ਸੀ ਨਾਲ ਦਾ ਉਹ ਤਾਂ ਐਫ ਆਰ ਹੋਈ ਨਹੀਂ ਉਸ ਤੋਂ ਬਾਅਦ ਦੇ ਵਿੱਚ ਇੱਕ ਚੈਨਲ ਆ ਕਾਫੀ ਵੱਡਾ ਉਹਨਾਂ ਨੇ ਆਪਣੇ ਉਹਨਾਂ ਨੂੰ ਲੋਕਾਂ ਨੇ ਬਹੁਤ ਕਿਹਾ ਵਾ ਵੀ ਸਾਨੂੰ ਇਹ ਚਮਕੀਲੇ ਬਾਰੇ ਦੱਸੋ ਉਹ 6 ਮਹੀਨੇ ਲੱਗੇ ਰਹੇ ਨੇ ਉਹ ਉਹਨਾਂ ਨੇ ਸਾਰਾ ਬਾਇਓ ਡਾਟਾ ਇਕੱਠਾ ਕੀਤਾ ਉਹਨਾਂ ਨੇ ਵੀ ਦੱਸਿਆ ਵਾ ਵੀ ਚਮਕੀਲੇ ਬਾਰੇ ਸਾਨੂੰ ਬਹੁਤ ਫੋਨ ਆਉਂਦੇ ਆ ਕਿ ਸਾਨੂੰ ਉਹਦੇ ਵੀ ਬਾਰੇ ਦੱਸੋ ਕਦੇ ਵੀ ਅਸੀਂ 6 ਮਹੀਨੇ ਲਾਤੇ ਉਹਦਾ ਸਾਰਾ ਪਤਾ ਕਰ ਲਿਆ ਉਹਦੀ ਕੋਈ ਲਿਖੀ ਨਹੀਂ ਹੋਈ ਆ ਪਿਆਰ ਕਿਤੇ ਬਿਲਕੁਲ ਸਿੰਪਲ ਸਮਾਧ ਬਣੀ ਆ 35 ਸਾਲਾਂ ਵਿੱਚ ਹਮ ਪਰਿਵਾਰ ਨੇ ਕਦੀ ਸ਼ਾਸਨ ਪ੍ਰਸ਼ਾਸਨ ਆ ਕਿ ਮੰਗ ਨਹੀਂ ਰੱਖੀ ਬੁੱਤ ਬਣਾਣਾ ਚਾਹੀ ਉਹ ਦੇਖੋ ਜੀ ਮੇਰੀ ਸੁਣੋ ਗੱਲ ਜਿੰਨੇ ਇੱਥੇ ਆਉਂਦੇ ਆ ਹਰ ਵਾਰੀ ਕਹਿ ਜਾਂਦੇ ਆ ਜੀ ਇੱਥੇ ਜੀ ਗੇਟ ਬਣਾਵਾਂਗੇ ਇੱਥੇ ਜੀ ਬੁੱਤ ਲਾਵਾਂਗੇ ਕਹਿ ਜਾਂਦੇ ਆ ਗੱਲਾਂ ਹੀ ਨੇ ਕਹਿਣ ਦੀ 25 ਵਰਸੀਆਂ ਮੈਂ ਆਪ ਬਣਾਈਆਂ ਮੈਂ ਮੈਂ ਪੁੰਦਾ ਸੀ ਇੰਚਾਰਜ ਕਿਹਕ ਨਹੀਂ ਬਥੇਰੇ ਆਏ ਨੇ ਠੇਕ ਨਹੀਂ ਤੇ ਕਲਾਕਾਰ ਵੀ ਅਸੀਂ ਬਲੰਦੀਆਂ ਤੋਂ ਮਿਸ ਪੂਜਾ ਨੂੰ ਵੀ ਲਿਆਂਦਾ ਪਤਾ ਨਹੀਂ ਗੁਰਦਾਸ ਮਾ ਕਿੰਨੇ ਕੋਈ ਕਲਾਕਾਰ ਅਜਿਹੇ ਜਿਹੜਾ ਨਾ ਆਇਆ ਹੋਵੇ ਇੱਥੇ ਕਿਹਕ ਨਹੀਂ ਫੇਰੇ ਗਰੀਦੀ ਗੱਲਾਂ ਇਹਦੇ ਮੁੰਡੇ ਦੀ ਮੈਂ ਸ਼ੂਟਿੰਗ ਕਰਦਾ ਸੀ ਜਲੰਧਰ ਜੀ ਅਸੀਂ ਜਲੰਧਰ ਦੂਦਰਸ਼ਨ ਚਲੇ ਗਏ ਤੇ ਜੈਮਲ ਚਮਕੀਲੇ ਦੀ ਉਹ ਕਹਿੰਦੇ ਜੀ ਖੜਜੋ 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 ਤੇਲ ਚੋਣਾ ਅਸੀਂ ਕਿਹਾ ਜੀ ਕੀ ਗੱਲ ਹੋਗੀ ਕਹਿੰਦੇ ਸਾਰੇ ਕਲਾਕਾਰ ਇੱਥੋਂ ਬਣੇ ਨੇ ਜਲੰਧਰ ਦੂਦਰਸ਼ਨ ਤੋਂ ਇਹ ਚਮਕੀਲਾ ਸੀ ਮਾਂ ਦਾ ਪੁੱਤ ਜਿਹੜਾ ਇੱਥੇ ਨਹੀਂ ਆਇਆ ਦੂਰਦਰਸ਼ਨ ਤੋਂ ਸਾਰੇ ਬਣੇ ਨੇ ਜਿੰਨੇ ਕਲਾਕਾਰ ਨੇ ਸਾਰੇ ਇੱਥੇ ਆਏ ਨੇ ਇਕੱਲਾ ਇਹਦਾ ਪਿਓ ਦਾ ਪੁੱਤ ਇਹਦਾ ਨਹੀਂ ਸੀ ਪਿਓ ਸੀ ਚਮਕੀਲਾ ਜਿਹੜਾ ਇੱਥੇ ਆਕੇ ਨਹੀਂ ਬੜਿਆ ਕਦੇ ਸਾਨੂੰ ਤੇਲ ਦਾ ਚੋ ਲੈਣ ਦੋ ਕਿ ਉਹਦਾ ਮੁੰਡਾ ਹੀ ਆ ਗਿਆ ਉਹ ਨਾ ਕੂਨ ਹੀ ਆ ਬੜੀ ਉਹਨਾਂ ਨੇ ਸਾਡੀ ਰਿਸਪੈਕਟ ਕੀਤੀ ਡਾਇਰੈਕਟਰ ਸਾਹਿਬ ਨੇ ਪਾਣੀ ਪੁਲਾਇਆ ਅੱਜ ਵੀ ਉਹ ਮੈਡਮ ਆਈ ਹੋਈ ਹੈ ਇੱਥੇ ਜੈਮਨ ਵਿੱਚੋਂ ਕਿੰਨਾ ਕੁ ਚਮਕੀਲਾ ਦੇਖਦੇ ਜੈਮਨ ਜੀ ਪਤਾ ਕੀ ਗੱਲ ਆ ਇਹ ਹੁਣ ਮੈਂ ਤੁਹਾਨੂੰ ਦੱਸਾਂ ਤੇ ਮਾਂ ਪਿਓ ਜੇ ਹੋਵੇ ਪੁੱਤ ਨੂੰ ਅਸੀਂ ਸਾਂਭ ਸਕਦਾ ਹੁਣ ਇਹ 1.5 ਸਾਲ ਦਾ ਸੀ ਜਦ ਫਿਰ ਤੁਹਾਨੂੰ ਪਤਾ ਮਾਂ ਬਾਪ ਪੁੱਤਾਂ ਪੁੱਤ ਮਾਪਿਓ ਜਿਹਦੇ ਹੈ ਨਹੀਂ ਉਹਦੀ ਪਰਵਰਿਸ਼ ਕਿ ਕਿਹੜੇ ਕੱਕੜ ਹੋਈ ਹੋਣੀ ਆ ਉਹ ਤਾਂ ਪਤਾ ਹੀ ਆ ਤੁਹਾਨੂੰ ਕੋਈ ਵੀ ਚਾਚਾ ਤਾਇਆ ਜੇ ਤਾਂ ਇੱਥੇ ਹੁੰਦਾ ਤਾਂ ਆਪਾਂ ਕਹਿੰਦੇ ਇਹ ਜਮਾਲਪੁਰੀ ਰਹਿੰਦਾ ਸੀ ਠੀਕ ਨਹੀਂ ਉਹ ਉਹ ਪਤਾ ਹੀ ਨਹੀਂ ਸੀ ਕੋਈ ਚਾਚੇ ਤਾਇਆ ਕੀ ਹੁੰਦੇ ਆ ਉਹਨੂੰ ਮੈਂ ਲੈ ਕੇ ਆਇਆ ਇੱਥੇ ਜਿੱਦਣ ਸੰਸਕਾਰ ਸੀ ਜੀ ਦਾ ਸਭ ਦਾ ਉਸ ਦਿਨ ਕਿੰਨੀ ਇੱਕ ਲੱਖ 550 ਉਹ ਤਾਂ ਡਰੇ ਹੋਏ ਰਾਤ ਬਹੁਤ ਖਰਾਬ ਸੀ ਧਰੀ ਹੋਈ ਸੀ ਜੀ ਦੁਨੀਆ ਉਦੋਂ ਜਲੰਧਰ ਦੂਰਦਰਸ਼ਨ ਆ ਲਿਆ ਹੋਏ ਸੀ ਇੱਥੇ ਹੋਰ ਤਾਂ ਕੋਈ ਚੈਨਲ ਜਿਆਦਾ ਹੈ ਨਹੀਂ ਸੀਗਾ ਉਹ ਪਰੇ ਸਦੀਕ ਖੜਾ ਸੀ ਮਾਨਕ ਖੜਾ ਸੀ ਉਹ ਇੰਟਰਵਿਊ ਲੈਂਦੇ ਸੀ ਮੈਂ ਵੀ ਕੋਲੇ ਖੜਾ ਸੀ ਉਹ ਮਾਨਕ ਤੇ ਸਦੀਕ ਜੀ ਕਹਿੰਦੇ ਕਹਿੰਦੇ ਜੇ ਕੋਈ ਗੱਡੀ ਆਉਂਦੀ ਵੀ ਹੈ ਜੀ ਬੱਸ ਸਾਡੇ ਅਸੀਂ ਕਹਿੰਦੇ ਨੇ ਸਾਡੇ ਕਿਹੜਾ ਦਫ਼ਤਰ ਆਉਣੀ ਹੈ ਚਮਕੀਲੇ ਤੇ ਜਾਣੀ ਹੈ ਐਜੀਆਂ ਗੱਲਾਂ ਕਰਦੇ ਸੀ ਇੰਟਰਵਿਊ ਤੇ ਉਹ ਚੈਨਲ ਹੈ ਨਹੀਂ ਸੀ ਕੋਈ ਕੱਟ ਸੀਗਾ ਮੂਲ ਕੋਈ ਫਿਰਦੇ ਸੀ ਸਾਰੇ ਕਲਾਕਾਰ ਪਰ ਜੱਸੋਵਾਲ ਤਾਂ ਬੋਲੇ ਬੋਲੇ ਸਮਝੇ ਨਹੀਂ ਜਿਹੜੇ ਕਲਾਕਾਰ ਸੀ ਸਾਰਿਆਂ ਨੇ ਮੂਲ ਕੋਏ ਸੀ ਧਰ ਸੀਗਾ ਜਸਵਰ ਤਾਂ ਭੁੱਗ ਤਾਂ ਹੀ ਬੋਲੇ ਬੋਲ ਬੋ ਤਾਂ ਮੇਰੀ ਸੁਣੋ ਜੀ ਗੱਲ ਉਹ ਤਾਂ ਬੋਲੇ ਆ ਪਰ ਇਹ ਹੁਣ ਤੁਸੀਂ ਲਾ ਲੋ ਹੁਣ ਭਗਵੰਤ ਮਾਨ ਜੀ ਨੇ ਅਸੀਂ ਉਹਨਾਂ ਨੂੰ ਰਿਕਵੈਸਟ ਕੀਤੀ ਆ ਵੀ ਤੁਸੀਂ ਕਲਾਕਾਰ ਹੋ ਤੇ ਸਾਡੀ ਕੁੜਮਾਰੀ ਦੇਖੋ ਸਾਡੇ ਕੰਨੇ ਵੀ ਸਾਡੀ ਮਦਦ ਕਰੋ ਵੀ ਹੁਣ ਅਸੀਂ ਮੇਲਾ ਜਿੱਥੇ ਲਾਉਨੇ ਆ ਉਹ ਕੱਲੂ ਉੱਥੇ ਕਲੋਨੀ ਕੱਟੀ ਜਾਣੀ ਆ ਉਹ ਗੱਲ ਤੁਸੀਂ ਇੰਟਰਸਟ ਬਣਾ ਲਓ ਜਿੰਨੇ ਪੈਸੇ ਕਹੋਗੇ ਭੇਜ ਦੇ ਕੇ ਕਰ ਨਹੀਂ ਪਰ ਉਹ ਕਹਿੰਦਾ ਮੇਲਾ ਆ ਜਿਹੜਾ ਪੈਸੇ ਆ ਇੰਟਰਸਟ ਹੀ ਚਲਾਊਗਾ ਪਰਿਵਾਰ ਦੇ ਟਰਸਟ ਬਣਾਉਣ ਵਿੱਚ ਕੀ ਤਰਾਜਾ ਹੋ ਸਕਦਾ ਪਰਿਵਾਰ ਦੇ ਮੈਂਬਰ ਵਿੱਚ ਸ਼ਾਮਲ ਕੀਤੇ ਜਾ ਸਕਦੇ ਪ੍ਰਸ਼ਨ ਨਹੀਂ ਉਹ ਬਣੂਗਾ ਹੀ ਤਾਂ ਜੀ ਜੇ ਮੈਂਬਰ ਹੋਣਗੇ ਤਾਂ ਹੀ ਟਰਸਟ ਬਣੂਗਾ ਇਕੱਲਾ ਇਕੱਲੇ ਥੋੜਾ ਬਣਾ ਲਾਂਗੇ ਪਿੰਡ ਦੇ ਬੰਦੇ ਹੋਣਗੇ ਵਿੱਚ ਕਲਾਕਾਰ ਹੋਣਗੇ ਸੀਨੀਅਰ ਕਲਾਕਾਰ ਹੋਣਗੇ ਅੱਜ ਕੱਲ ਪਰਿਵਾਰ ਚ ਕੋਣ ਕੋਣੇ ਚਮਕੀਲੇ ਦੀ ਚਮਕੀਲੇ ਦੀ ਇੱਕ ਤਾਂ ਗੁੱਡੀ ਆ ਜੀ ਇੱਥੇ ਇੱਕ ਉਹਦਾ ਜਵਾਈ ਆ ਤੇ ਇੱਕ ਗੁੱਡੀ ਗੁੱਡੀ ਬਾਹਰ ਆ ਇੱਕ ਉਹਦੇ ਘਰ ਵਾਲੀ ਆ ਇੱਥੇ ਨਾਲ ਲੀਜ਼ ਐਂਡ ਪੰਜਾਬ ਦੀ ਦੁਕਾਨਾਂ ਜੁੜੀ ਰਹੇ ਅਮਰ ਸਿੰਘ ਚਮਕੀਲੇ ਤੇ ਅਮਰ ਜੋਦੇ ਉਹਨਾਂ ਦੇ ਸਕੇ ਭਾਣ ਜੀ ਸੀ ਹਰਮੇਸ਼ ਕੁਮਾਰ ਜੀ ਉਹਨਾਂ ਨੇ ਪਤੀਜਾ ਜੀ ਤੇ ਉਹਨੇ ਕੁਝ ਰੋਸੇ ਵੀ ਜ਼ਾਹਰ ਕੀਤੇ ਆ ਸਰਕਾਰਾਂ ਪ੍ਰਤੀ ਪ੍ਰਸ਼ਾਸਨ ਪ੍ਰਤੀ ਔਰ ਕਲਾਕਾਰਾਂ ਦੀ ਬੇਰੁਖੀ ਪ੍ਰਤੀ ਇਹ ਹੋਣਾ ਵੀ ਚਾਹੀਦਾ ਕਿਉਂਕਿ ਇੱਥੇ ਇਹ ਅੰਦਾਜ਼ਾ ਲਾਇਆ ਜਾ ਸਕਦਾ ਵੀ ਜਿਹੜੇ ਰਬਦਾਸੀਆ ਕਮਿਊਨਿਟੀ ਨਾਲ ਜਾਂ ਸ਼ੈਡਿਊਲ ਕਾਸਟ ਕਲਾਕਾਰ ਉਹ ਬੇਸ਼ੱਕ ਕਿਸੇ ਵੀ ਮਕਾਮ ਤੇ ਪਹੁੰਚ ਜਾਣ ਤੇ ਸਰਕਾਰਾਂ ਸ਼ਾਸਨ ਪ੍ਰਸ਼ਾਸਨ ਵਿਤਕਰੇ ਕਰਦੀਆਂ ਆ ਮੈਂ ਐਨਐਸਰ ਟੀਵੀ ਤੋਂ ਪੰਮੀ ਲਾਲ ਮਿਆਰ